ਆਪਾਂ ਇਹ ਮੇਰਾ ਬਾਈ ਜੀ ਬੈਠੇ ਨੇ ਕਿ ਇਹ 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 ਬਾਈ ਨੂੰ ਤੁਸੀਂ ਕਿਵੇਂ ਮਿਲਦੇ ਹੋ? ਤੇ ਬਾਈ ਤੁਸੀਂ ਦੱਸੋ, ਤੁਸੀਂ ਆਹ ਬਾਈ ਜੀ ਵੀ ਮਤਲਬ ਲਗਭਗ ਤੁਸੀਂ ਸੇਮ ਸਨ ਵਿੱਚ ਇਹ ਕੰਮਾਂ 'ਚ ਪੈਂਦੇ ਹੋ ਮੈਨੂੰ ਲੱਗਦਾ ਨਾ, ਸੇ ਸੇਮ ਤੁਹਾਡਾ ਪੀਰੀਅਡ ਹੈ। ਕਦੇ ਤੁਹਾਡਾ ਆਪਸ ਵਿੱਚ ਇਹਨਾਂ ਨਾਲ ਟੱਕਰਾ ਹੁੰਦਾ ਵਾ ਜਾਂ ਤੁਹਾਡਾ ਆਪਸ ਵਿੱਚ ਮੇਲ ਚੱਲਦਾ?
ਬਾਈ ਮੇਲ ਹੀ ਚੱਲਦਾ, ਪਹਿਲਾਂ ਮੇਲ ਹੀ ਹੁੰਦਾ, ਫਿਰ ਜੇਲ੍ਹ 'ਚ ਵੀ ਇਕੱਠੇ ਹੁੰਦੇ ਆ ਨਾ।
ਹਾਂਜੀ।
ਕਈ ਲੜਾਈਆਂ 'ਚ ਵੀ ਗਏ ਹੁੰਦੇ ਇਕੱਠੇ।
ਇਕੱਠੇ ਇੱਕ ਪਾਸੇ ਜਾਂ ਇੱਕ ਵਿਰੋਧੀ ਵਿੱਚ? ਵਿਰੋਧੀ ਇੱਕ ਪਾਸੇ।
ਨਹੀਂ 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 ਨਹੀਂ, ਇੱਕ ਪਾਸੇ। ਜਾਣੀ ਇੱਕ ਦੂਜੇ ਨਾਲ ਜੁੜ ਕੇ ਜਾਂਦੇ ਸੀਗੇ, ਕਿਸੇ ਜਰੀਏ ਨਹੀਂ।
ਇੱਕ ਨਾਲ ਜੁੜ ਕੇ ਤੇ ਜਿਹੜੀ ਕਦੇ ਇਹੋ ਜਿਹੀ ਕਿਹੜੀ ਕਹਾ ਕੋਈ ਕੋਈ ਸਟੋਰੀ ਸੁਣਾਓ ਤੁਸੀਂ ਇਹੋ ਜਿਹੀ ਕਿ ਕਿ ਤੁਹਾਨੂੰ ਇਹਨਾਂ ਨੇ ਬੁਲਾਇਆ ਜਾਂ ਤੁਸੀਂ ਇਹਨਾਂ ਨੂੰ ਬੁਲਾਇਆ ਹੋਵੇ, ਕਿ ਡਾਂਗੋ ਡਾਂਗ ਖੜਕੇ ਹੋ ਠ- ਖੜਕੇ ਹੋ, ਕੋਈ ਕੋਈ ਇਹੋ ਜਿਹੀ ਕੋਈ ਸਟੋਰੀ ਦੱਸਿਓ।
ਹਾਂਜੀ। ਡਾਂਗੋ ਡਾਂਗ ਦਾ ਨਹੀਂ ਬਾਈ, ਅਸੀਂ ਗਏ ਸੀਗੇ ਨਾਭੇ ਕਨੀ ਮੈਸ ਪਿੰਡ, ਕਿਸੇ ਨੂੰ ਕਾਂਡ ਕਾਂਡ ਕਰਨ ਗਏ ਸੀ ਕਿਸੇ ਦਾ। ਕਾਂਡ ਹੋ ਗਈ ਤਗੜਾ, ਉਹਦਾ ਬਾਈ ਨੂੰ ਪਤਾ ਹੀ ਆ।
ਅੱਛਾ ਜੀ।
ਮੁੜ ਕੇ ਉਹਨੂੰ ਪਤਾ ਸੀਗਾ ਵੀ ਕੰਮ ਉਹ ਤਿੰਨ ਸੌ ਸੱਤ ਦਾ ਪਰਚਾ ਹੋ ਗਿਆ ਸੀ ਨਾ ਬਾਈ ਉਹ। ਚਲੋ ਉਹਨਾਂ ਨਾਂ ਨੂੰ ਨਹੀਂ ਲਏ ਬਾਈ ਨੇ, ਮੁੰਡਿਆਂ ਤੇ ਹੋਰਾਂ ਤੇ ਪੈ ਗਏ ਜਿਨ੍ਹਾਂ ਦੀ ਖਾਤਰ ਗਏ ਸੀਗੇ।
ਹੂੰ। ਹੋਰ ਯਾਨੀ ਕਿ
ਹਾਂਜੀ।
ਹੋਇਆ ਬਾਈ ਕਈ ਅਹ ਪਤਾ ਕੀ ਗੱਲ, ਜਦੋਂ ਇਹ ਲਾਈਨ ਦੇ ਵਿੱਚ ਅਸੀਂ ਹੁੰਨੇ ਆ ਨਾ, ਸਾਨੂੰ ਸਹਾਰਿਆਂ ਦੀ, ਠਹਿਰਾਂ ਦੀ, ਆਪਾਂ ਕਹਿ ਦਈਏ ਜਾਂ ਰਿਲੇਸ਼ਨਾਂ ਦੀ ਲੋੜ ਹੁੰਦੀ ਆ।
ਹੂੰ।
ਉਦੋਂ ਅਹ ਜੇਲ੍ਹ ਦੇ ਵਿੱਚ ਇਹਦੇ ਨਾਲ ਵੀ ਮੁਲਾਕਾਤ ਹੁੰਦੀ ਆ, ਹੋਰ ਕਿੰਨੇ ਭਰਾ ਆਪਾਂ ਕਹਿ ਸਕਦੇ ਹਾਂ ਮਿਲਦੇ ਆ, ਫਿਰ ਬਾਹਰ ਆ ਕੇ ਇੱਕ ਦੂਜੇ ਨਾਲ ਵਰਤਦੇ ਆ, ਹਨਾ। ਤੇ ਕਈ ਕੰਮਾਂ ਦੇ ਵਿੱਚ ਆਪਾਂ ਕਹਿੰਦੇ ਹਾਂ ਵੀ ਇਕੱਠੇ ਵੀ ਹੁੰਦੇ ਹਾਂ, ਛੋਟੀਆਂ ਮੋਟੀਆਂ ਲੜਾਈਆਂ ਝਗੜੇ ਜਾਂ ਕੋਈ ਕਬਜ਼ੇ ਦਾ, ਇੱਕ ਦੋ ਕਬਜ਼ਿਆਂ ਦੇ ਵੀ ਮੈਨੂੰ ਲੱਗਦਾ ਅਸੀਂ ਇਕੱਠੇ ਗਏ ਹਾਂ, ਹਨਾ। ਅਸੀਂ ਕੀਤਾ ਮੇਰੇ ਜ਼ਿਆਦਾ ਇੱਕ ਤਾਂ ਬਹੁਤ ਕਰਨਾ ਹਾਸੋ ਹੀ ਨਹੀਂ ਸੀ, ਹਨਾ। ਤੇ ਚਲੋ ਆਪਾਂ
ਦੂਜੀ ਨਹੀਂ
ਕਿਹੜਾ ਤੂੰ ਜ਼ਿਆਦਾ ਗਿਆ
ਛੱਡੋ
ਨਹੀਂ, ਉਹ ਤੋਂ ਬਾਈ ਤੋਂ ਪੁੱਛੋ, ਪਤਾ ਉਹਨੂੰ। ਬਾਈ ਦੱਸੋ।
ਕਿਹੜਾ ਸੁਣਦਾ ਹੈ ਕਿ ਕਿ ਨਾ ਨਾ ਹੁਣ ਇਹ ਤਾਂ ਇਹਦੇ ਸਾਹਮਣੇ ਹੋਣਾ ਹੀ ਹੋਣਾ ਜਨਤਾ ਸਾਹਮਣੇ ਕਿਹੜਾ ਗੱਲ ਹੈ?
ਤੇ ਜਿਹੜਾ ਪਹਿਲਾਂ ਕਿਹਾ ਹੋਇਆ ਸਬਜ਼ੀ ਵਾਲੀ ਗੱਲ ਸੀ ਜੀ ਉੱਥੇ।
ਹਾਂ,
ਇਹ ਕੀ ਹੋਈ?
ਨਹੀਂ, ਮੈਂ ਉਦੋਂ ਭਗੌੜਾ ਹੁੰਦਾ ਸੀਗਾ।
ਹਾਂ, ਨਹੀਂ ਨਹੀਂ ਦੱਸੋ ਤੋਂ ਘੱਟ।
ਬਾਕੀ ਬਾਈ ਤੁਹਾਨੂੰ ਦੱਸ ਦਿਓ ਮੇਰੇ ਮਗਰ ਬਈ ਮੇਰੇ ਮੈਨੂੰ ਫੋਨ ਆ ਗਿਆ ਉਧਰੋਂ ਮੁੰਡਿਆਂ ਦਾ, ਨਾਲ ਇਹ ਵੀ ਸੀਗਾ ਵੀ ਐਂ ਕਰਕੇ ਕਬਜ਼ਾ ਲੈਣਾ ਆਪਾਂ ਹਨਾ। ਤੇ ਮੈਂ ਚਲੋ ਉਧਰੋਂ ਤੁਰ ਪੈਣਾ ਪਿੰਡੋਂ, ਮੇਰੇ ਮਗਰ ਇੱਕ ਬੈਠਾ ਹੁੰਦਾ ਮਿਨੀ ਜਵਾਰ ਦਾ ਬਿਦਰੀ ਮੂਹਰੋਂ।
ਹੂੰ।
ਮੈਂ ਸੜਕ ਚੜ੍ਹਨ ਲੱਗਦਾ ਹੁੰਦਾ ਜਗੇ ਆ ਜਗੇੜੇ ਵਾਲੀ ਲਹਿਰ ਆ ਜਿਹੜੀ ਹੈ ਨਾ, ਇਹੀ ਹੁੰਦੀ ਆ। ਉਹ ਮੂਹਰੇ ਸਦਰ ਥਾਣੇ ਦੀ ਗੱਡੀ ਖੜੀ ਹੁੰਦੀ ਆ, ਮੈਨੂੰ ਹਾਕ ਮਾਰ Jo Jo ਖੜ ਜਾ।
ਹੂੰ।
ਮੈਂ ਭਗੌੜਾ ਹੁੰਦਾ, ਮੈਂ ਮੋਟਰਸਾਈਕਲ ਭਜਾ ਲੈਂਦਾ ਜੀ।
ਇਹਨੂੰ ਫੜਨ ਦੀ
ਇਹ ਬੜਾ ਹੈ।
ਮੈਂ ਮੋਟਰਸਾਈਕਲ ਭਜਾ ਕੇ ਨਾ ਉਹ ਜਿੱਥੇ ਢਾਬੇ ਤੇ ਬੈਠੇ ਸੀ ਬੈਠੇ ਸੀਗੇ ਉਧਰ ਨੂੰ ਜਾਂਦਾ, ਉਹ ਛੱਡ ਕੇ ਮੋਟਰਸਾਈਕਲ ਮੈਂ ਗਾਂਹ ਨੂੰ ਭੱਜ ਲੈਣਾ ਜੀ ਆਪਦੇ, ਜਾਣੀ ਮੈਂ ਖੱਤੇ ਜਾਂ ਨੂੰ ਜਾ ਰਿਹਾ, ਉਹ ਸਾਲਾ ਆ ਜਾਂਦਾ ਖੂਹ, ਮੈਂ ਖੂਹ 'ਚ ਜੇ ਪੈਣਾ ਜਾ ਕੇ।
ਗੁੱਡੇ ਕਿ ਕਿੰਨੇ ਬੜਾ ਗੂੰ ਹੁੰਦਾ, ਕਿੰਨੇ ਬੜਾ ਗੂੰ ਸੀ?
ਹਾਂਜੀ ਬਾਈ ਪੁੱਛੋਗਾ ਆ ਪੁੱਛੋ।
ਬਾਈ ਇਹ ਅਸਲ ਦੇ ਵਿੱਚ ਇਹ ਪੁਲਿਸ ਇਹਦੇ ਪਿੱਛੇ ਪੈ ਜਾਂਦੀ ਆ, ਪੁਲਿਸ ਇਹਨੂੰ ਫੜਨਾ ਚਾਹੁੰਦੀ ਹੁੰਦੀ ਆ ਨਾ ਉਦੋਂ, ਤੇ ਇਹ ਭਗੌੜਾ ਹੁੰਦਾ। ਉਹ ਗਾਹਾਂ ਕੋਈ ਖੱਤਿਆਂ ਦਾ ਆਪਾਂ ਕਹਿ ਦਈਏ ਜਿਵੇਂ ਖੇਤਾਂ 'ਚ ਖੂਹ ਹੁੰਦਾ, ਭੱਜੇ ਜਾਂਦੇ ਨੂੰ ਹੁਣ ਬੰਦੇ ਦਾ ਨਹੀਂ ਧਿਆਨ ਹੁੰਦਾ, ਇਹ ਉਹਦੇ ਵਿੱਚ ਗਿਰ ਜਾਂਦਾ।
ਹਨੇਰਾ ਸੀਗਾ, ਹਨੇਰਾ ਸੀਗਾ ਬਾਈ, ਹਨੇਰਾ ਸੀਗਾ, ਗੱਲ ਤਾਂ ਹਨੇਰਾ ਸੀਗਾ।
ਮੇਰੇ ਹੱਥ ਹੱਥ ਨੇ ਟਾਈਮ।
ਰਾਤ ਦੇ ਪੌਣੇ ਅੱਠ ਵਜੇ ਸੀ ਉਦੋਂ, ਸਰਦੀਆਂ ਦਾ ਟਾਈਮ ਹੁੰਦਾ ਸੀ ਬਾਈ ਨਾ।
ਠੀਕ ਹੈ।
ਉਸ ਤੋਂ ਅਸੀਂ ਤਕਰੀਬਨ ਨਹੀਂ ਨਹੀਂ
ਕੁਝ ਪਾਣੀ ਸੀਗਾ
ਬਾਈ ਖੂਹ 'ਚ ਮੁੱਕ ਕੇ ਸੀ
ਤੇ ਇਹ ਉਹ ਦੂਜੇ ਲੋਟ ਆਪਾਂ ਕਹਿ ਦਈਏ ਬਈ ਜਿਵੇਂ ਹਨਾ, ਹਾਂ, ਤੇ ਅਸੀਂ ਜਾਣੀ ਅੱਧਾ ਘੰਟਾ ਵੀਹ ਮਿੰਟ ਭਾਲ ਕਰਦੇ ਹਾਂ ਹਨਾ,
ਆ, ਕੋਈ ਕੋਈ ਜਿਹੜੀ ਮੋਟਰ ਪੱਕੇ ਹੁੰਦੀ ਆ।
ਕੁਦਰਤੀ ਆ ਫੋਨ ਦੀ ਬੈਟਰੀ ਡਾਊਨ ਹੋਈ ਮੇਰੇ ਚੱਕਰ ਇਹ ਫੋਨ ਦੀ ਬੈਟਰੀ ਡਾਊਨ ਕੁਦਰਤੀ ਬਾਈ।
ਸਾਨੂੰ ਮਿਲਦਾ ਨਹੀਂ। ਇਹ
ਫੋਨ ਕਿਹੜਾ ਸੀਗਾ?
ਫੋਨ ਜਦੋਂ ਦੂਸਰੇ ਹੁੰਦੇ ਸੀ ਸੁੱਚਾਂ ਵਾਲੇ ਉਦੋਂ
ਨੋਕੀਆ
ਇਹਦਾ ਸੁੱਚਾਂ ਵਾਲੇ ਹੁੰਦੇ ਸੀ, ਇਹਦਾ ਫੋਨ ਵੀ ਹਨਾ ਉਹ, ਤੇ ਉਸ ਤੋਂ ਬਾਅਦ
ਨੋ ਨੋਕੀ ਨੋਕੀ ਵਾਲਾ ਹੋਣਾ ਨਾ।
ਹਾਕਾ ਹੁੱਕਾ ਮਾਰਦੇ, ਮੈਂ ਕਿਹਾ ਇੱਧਰ ਆ ਥੱਲੇ
ਚਲੋ ਸਾਨੂੰ ਪਤਾ
ਇਹ ਹਾਕਾ ਮਾਰਦੇ ਫਿਰ ਬਾਈ ਮੈਨੂੰ, ਮੈਂ ਥੱਲੇ ਮਾਰੀ, ਮੈਂ ਕਿਹਾ ਮੈਂ ਵਿੱਚ ਆ।
ਪਤਾ ਲੱਗ ਗਿਆ।
ਕਿਆ ਬਾਲ ਦੇ ਉੱਪਰ।
ਹੋਰ ਫਿਰ ਇਹਨਾਂ ਨੇ ਕੱਢਿਆ ਭਾਈ ਬੰਨ ਬੁੰਨ ਕੇ ਪੌੜੀ ਪੂੜੀ ਲਮਕਾ ਕੇ ਕੀ ਕਰਿਆ ਪਤਾ ਇਹਨਾਂ ਨੂੰ।
ਚਲੋ ਜਾਣੀ ਇਹਨੂੰ ਕੱਢ ਲਿਆ ਤਾਂ ਛੱਡੋ ਨਾ, ਤੇ ਕੱਢ ਲਿਆ ਤੇ
ਨਹੀਂ ਨਹੀਂ, ਇਹ ਤਾਂ ਛੱਡਣਾ, ਇਹ ਗੱਲ ਛੱਡਣੀ, ਇਹ ਗੱਲ ਪੂਰੀ ਐਂਡ ਕੱਢਣਾ, ਐਂਡ ਕੱਢਣਾ, ਇਹਦੇ ਕੰਮ ਤੇ ਪੂਰਾ ਐਂਡ ਕੱਢਣਾ।
ਨਹੀਂ ਤੇ ਚਲੋ ਕੱਢ ਲਿਆ ਜਾਂਦਾ ਹਨਾ, ਕੱਢ ਕੇ
ਕਿਵੇਂ ਕੱਢਿਆ? ਨਹੀਂ ਨਹੀਂ, ਪੂੜੀ ਪੂੜੀ ਕਿੱਥੋਂ
ਨਹੀਂ ਫਿਰ ਜਿਵੇਂ ਵੀ ਆਪਾਂ ਕਰ ਸਕਦੇ ਹਾਂ ਉੱਥੇ ਘੋੜੀ ਪੌੜੀ ਲਵਾ ਕੇ,
ਮਾਮੇ ਕਿੱਥੇ ਗਏ? ਮਾਮੇ ਜਿਹੜੇ ਪਿੱਛੇ ਲੱਗੇ, ਮਾਮੇ ਪਿੱਛੇ ਲੱਗੇ, ਉਹ ਕਿੱਥੇ ਗਏ?
ਉਹ ਪਤਾ ਉਹਨਾਂ ਨੂੰ ਮਿਲਿਆ ਨੀਗਾ, ਉਹ ਖੂਹ ਨੇ ਬਚਾ ਲਿਆ ਮੈਨੂੰ, ਬਸ ਉਹਨੇ ਬਚਾ ਲਿਆ, ਜੇ ਨਾ ਡਿੱਗਦਾ ਹੋ ਸਕਦਾ ਫੜੇ ਜਾਂਦਾ ਹੈ ਨਾ।
ਉਹ ਉਹ ਉੱਥੇ ਲੱਭਣ ਕੂਰੇ ਬਜਾ ਲਿਆ।
ਉਹ ਜੋ ਪਰਮਾਤਮਾ ਕਰਦਾ ਸਹੀ ਕਰਦਾ ਨਾ, ਤੇ ਉਹ ਚੀਜ਼ ਹੋ ਗਿਆ।
ਕਰਦਾ ਹੀ ਕਰਦਾ ਇਹ ਕੋਈ ਛੱਡਣਾ।
ਪਰ ਇਹਦੇ ਸੱਟ ਲੱਗੀ ਸੀ ਉਸ ਸਮੇਂ
ਅੱਛਾ,
ਪਸਲੀਆਂ ਕਰੈਕ ਹੋ ਗਈਆਂ ਸੀ,
ਤੇ।
ਕਿਹੜੀ ਹੈ?
ਪਸਲੀਆਂ ਕਰੈਕ ਹੋ ਗਈਆਂ ਸੀ। ਹੁਣ ਮੈਂ ਤੁਹਾਨੂੰ ਗੱਲ ਦੱਸਦਾ ਜੀ ਪਸਲੀਆਂ ਵਾਲੀ।
ਅੱਛਾ ਜੀ। ਹੂੰ
ਛਪਾਰ ਦੇ ਮੇਲੇ ਦਾ ਟਾਈਮ ਹੁੰਦਾ, ਉਦੋਂ ਵੀ ਮੈਂ ਘੋੜਾ ਆਇਆ ਹੁੰਦਾ ਨਾ, ਛਪਾਰ ਦੇ ਮੇਲੇ ਦਾ ਟਾਈਮ ਹੁੰਦਾ, ਮੈਨੂੰ ਪਿੰਡ ਬਜ਼ੁਰਗ ਕਹਿੰਦੇ ਨੇ ਆਪਣੇ ਪਿੰਡ ਦੇ ਵੀ Jo Jo ਤੂੰ ਨਾ ਇੱਥੇ ਪੁਲਿਸ ਵੱਧ ਲੱਗੀ ਹੁੰਦਾ, ਆਪਦਾ ਉਰੇ ਪਰੇ ਹੋ ਜਾ ਮੇਲੇ ਵੇਲੇ ਨਾ। ਹੋ ਸਕਦਾ ਵੀ ਮੈਂ ਉਹਨਾਂ ਦੀ ਗੱਲ ਨਾ ਮੰਨਦਾ।
ਹੂੰ
ਮੈਨੂੰ ਟੂਸੇ ਪਿੰਡ ਦੇ ਮੁੰਡੇ ਦਾ ਫੋਨ ਆ ਜਾਂਦਾ, ਰਵੀ ਦਾ, ਹਰਪ੍ਰੀਤ ਦੇ ਚਾਚੇ ਦੇ ਮੁੰਡੇ ਦਾ। ਰਵੀ ਕਹਿੰਦਾ ਬਾਈ ਐਂ ਕਰਕੇ ਨਾ ਫਲਾਨੀ ਕੁੜੀ ਨੂੰ ਆਪਣੇ ਯਾਰ ਦੋਸਤ ਦੀ ਭੈਣ ਨੂੰ ਛੇੜਿਆ, ਅੱਬੂ ਵਾਲ ਦਾ ਮੁੰਡਾ, ਉਹ ਜਾਣਦਾ, ਉਹਨੇ ਸੁਣਿਆ ਜਾਂ ਪਹਿਲਾਂ ਕਿੰਨੀ ਵਾਰੀ ਬਈ। ਉਹ ਬੱਸ ਲੁਧਿਆਣੇ ਤੁਰ ਪਿਆ। ਮੈਂ ਕਿਹਾ ਚੱਲ ਮੈਂ ਜੋਧਾ ਮੂਹਰੇ ਆ ਜਾਊਂਗਾ। ਜੋਧਾ ਤੋਂ ਬੱਸ ਅੱਗੇ ਆ ਜਾਂਦੀ, ਮੈਂ ਢਾਈ ਦੇ ਪੁਲ ਤੇ ਜਾ ਕੇ ਖੜ ਜਾਣਾ, ਸਲੈਗਰ ਹੁੰਦਾ ਮੇਰੇ ਕੋਲ ਮੋਟਰਸਾਈਕਲ 'ਚ।
ਹੂੰ
ਚਲੋ ਮੈਂ ਮੋਟਰਸਾਈਕਲ ਸੜਕ ਤੇ ਲਾ ਲੈਣਾ ਬਈ, ਉਹਨੂੰ ਲਾਉਣਾ ਬੰਦੇ ਨੂੰ, ਬੱਸ ਤੇ ਰਵੀ ਹੁਣੀ ਤਾਂ ਆਉਂਦੇ ਨੇ, ਉਹਨੂੰ ਲਾ ਕੇ ਉਹਦੇ ਸਲੈਗਰ ਫੇਰਦਾ ਪੂਰੇ।
ਹੂੰ। ਅੱਛਾ ਜੀ।
ਉਦੋਂ ਬਾਅਦ ਅਸੀਂ ਚਲੇ ਜਾਂਦੇ ਹਾਂ ਟੂਸੇ ਪਿੰਡ।
ਹਾਂ
ਟੂਸੇ ਪਿੰਡ ਜਾ ਕੇ ਬਹਿ ਜਾਂਦੇ ਹਾਂ ਰਾਤ ਨੂੰ ਬਈ, ਮੂੰਹ ਹਨੇਰਾ ਜਿਹਾ ਹੋ ਜਾਂਦਾ। ਬੋਲਟ ਗੇੜਾ ਪਹਿਲਾਂ ਬੋਲਟ ਇੱਕ ਗੇੜਾ ਕੱਢਦਾ, ਫਿਰ ਦੁਬਾਰਾ ਫੇਰ ਕੱਢਦਾ।
ਹਾਂ।
ਸਾਡੇ ਕੋਲ ਜਿਹੜਾ ਆਪਦਾ ਹਥਿਆਰ ਹੁੰਦਾ ਹੈ ਨਾ, ਜਿਹੜਾ ਸਿਸਟਮ, ਮੈਂ ਕਿਹਾ ਬਾਈ ਤੁਸੀਂ ਲਾਈਟ ਬੰਦ ਕਰ ਦਿਓ, ਚੁਬਾਰੇ ਦੇ ਵਿੱਚ ਬੈਠੇ ਨੇ ਅਸੀਂ ਵੀ, ਮੈਨੂੰ ਲੱਗਦਾ ਕੋਈ ਗੱਲ ਜਾਂ ਮੁੰਡੇ ਆਉਣਗੇ, ਆਪਦਾ ਸਮਾਨ ਕੋਲੇ ਕਰ ਲਓ, ਹੈ ਨਾ।
ਕੀ ਜਾ ਪੜਦਾ।
ਹਨੇਰੇ 'ਚ ਆਪਾਂ ਦੀਦੇ ਬੈਠੇ ਲਾਈਟ 'ਚ, ਆਪਾਂ ਨੂੰ ਬਾਹਰ ਕੋਈ ਪਤਾ ਨਹੀਂ ਲੱਗਣਾ ਬਾਈ। ਹੁਣ ਤਾਂ ਉਦੋਂ ਉਲਟੀ ਆ ਸਾਲਾ ਗੇਟ ਨਾ ਫਰਕ ਪ- ਇੱਥੋਂ ਮੰਨ ਲਓ ਵੀ ਘੱਟੋ ਘੱਟ ਤਿੰਨ ਸੌ ਮੀਟਰ ਦੀ ਦੂਰੀ ਤੇ ਗੇਟ ਹੁੰਦਾ ਚੁਬਾਰੇ ਤੋਂ।
ਹੂੰ
ਚੁਬਾਰੇ ਉੱਚੋਂ ਗੇਟ ਤੋਂ ਉੱਪਰ ਚੜ੍ਹਦੇ ਨੇ, ਲਾਈਟਾਂ ਪੈਣ ਲੱਗ ਜਾਂਦੇ ਨੇ ਬਈ।
ਹੂੰ
ਹਨੇਰੇ 'ਚ ਉਹ ਨਹੀਂ ਦਿਖ ਰਹੇ ਕੌਣ ਨੇ ਬਈ।
ਹੂੰ
ਲਾਈਟਾਂ ਇੰਨਾ ਕੁ ਤਾਂ ਆਪਣਾ ਦਿਮਾਗ ਕੰਮ ਕਰਦਾ ਵੀ ਲਾਈਟਾਂ ਸਾਲੇ ਬੰਦੇ ਆਉਣਗੇ, ਲਾਈਟਾਂ ਇੰਨੀਆਂ ਥੋੜ੍ਹੀਆਂ ਲੈ ਕੇ ਆਉਣਗੇ।
ਹੂੰ
ਉਹ ਜਾਂ ਨੇੜੇ ਆਉਂਦੇ ਨੇ, ਥੋੜ੍ਹਾ ਕਲੋਜ਼ ਆ, ਲਾਈਟ ਥੱਲੇ ਚੁਬਾਰੇ ਚੱਲਦੀ ਹੁੰਦੀ ਆ, ਉਹ ਦਿਖ ਜਾਂਦੇ ਨੇ ਖਾਕੀ ਵਰਦੀ ਹੈ ਨਾ। ਆਪਦਾ ਉਹਦਾ ਸਮਾਨ ਚੱਕ ਕੇ ਚਲੋ ਭਾਈ ਕੀ ਕਰਦੇ ਆ, ਬੰਦੇ ਵੱਧ ਦਿਖਦੇ ਨੇ ਜਾਂ ਉੱਪਰ ਚੜ੍ਹਦੇ ਆ, ਭਰੋਟਾ ਹੁੰਦਾ ਨਾਲ ਹੀ ਉਹਦੇ ਚੁਬਾਰੇ ਦੇ ਉੱਪਰਲੇ ਪਾਸੇ, ਉਹਦੇ ਨਾਲ ਲਮਕ ਕੇ ਗਾਹਾਂ 'ਚ ਕਿਸੇ ਅ, ਛੱਤ ਤੇ ਛਾਲ ਮਾਰਦਾ ਮੈਂ।
ਹੂੰ ਹੂੰ।
ਅੱਗੇ ਜਿੱਧਰ ਨੂੰ ਵੀ ਜਾਂਦਾ ਬਈ ਸਾਰੇ ਪਾਸੇ ਫੀਲਡਿੰਗ ਲੱਗੀ ਹੋਈ।
ਅੱਛਾ ਜੀ।
ਪੁਲਿਸ ਵਾਲਿਆਂ ਨੇ ਦੱਸਿਆ ਸੀ ਬਾਹਠ ਬੰਦੇ ਸੀਗੇ ਜੀ, ਦਾਰੂ ਪੀਤੀ ਰੱਜੇ ਹੋਏ ਸੀਗੇ ਟੱਲੀ।
ਹੂੰ ਹੂੰ
ਹਾਂਜੀ ਬਈ ਪੂਰੇ। ਚਲੋ ਜੀ ਹਾਰ ਕੇ ਮੈਂ ਜਦੋਂ ਉਧਰ ਉਰੇ ਪਰੇ ਜਾਂਦਾ, ਕਿਤੇ ਰਾਹ ਨਹੀਂ ਮਿਲਦਾ, ਬੰਦੇ ਖੜੇ ਨੇ, ਮੈਂ ਵਾਪਸ ਉਧਰ ਨੂੰ ਆਉਂਦਾ, ਉਹਦੇ ਪਿਛਲੇ ਪਾਸੇ ਹਰ ਹਰ ਲੱਗੀ ਹੁੰਦੀ ਆ।
ਹੂੰ।
ਮੈਂ ਹਰ ਹਰ ਨੂੰ ਛਾਲ ਮਾਰਦਾ, ਪੁਲਿਸ ਵਾਲਾ ਮੂਹਰੇ ਆਉਂਦਾ, ਮੈਂ ਧੱਕਾ ਮਾਰਦਾ, ਦੂਜਾ ਕੇ ਪਿਸਟਲ ਲਾ ਲੈਂਦਾ। ਚਲੋ ਜੀ ਮੈਨੂੰ ਬੰਨ੍ਹ ਲੈਂਦੇ ਨੇ ਜੀ ਐਂ।
ਅੱਛਾ ਜੀ।
ਬੰਨ੍ਹ ਕੇ ਮੇਰੀਆਂ ਬਾਹਾਂ ਮਗਰ ਬੰਨ੍ਹ ਲੈਂਦੇ ਨੇ, ਲੱਤਾਂ ਬੰਨ੍ਹ ਲੈਂਦੇ ਨੇ। ਉਸ ਟਾਈਮ ਮੁੰਡੇ ਸਾਨੂੰ ਦੋ ਬੱਚੇ ਰੋਟੀਆਂ ਦੇਣ ਆਏ ਹੁੰਦੇ ਸੀ ਮਿੱਟੂ ਬਾਈ, ਇੱਕ ਚੌਦਾਂ ਸਾਲ ਦਾ ਸੀ, ਇੱਕ ਸਤਾਰਾਂ ਸਾਲ ਦਾ।
ਅੱਛਾ ਜੀ।
ਰੋਟੀ ਦੇਣ ਆਏ ਜੀ, ਸਾਰੇ ਚੱਕੇ ਗਏ, ਸਾਰੇ ਚੱਕੇ ਗਏ। ਮੈਨੂੰ ਝੂਟੀ ਦਾਰੂ ਪੀਤੀ ਝੂਟੀ ਮੇਰੇ ਤੇ ਲਾਉਣ ਲੱਗ ਗਏ। ਮੈਨੂੰ ਕਹਿੰਦੇ ਉੱਠ ਖੜਾ ਹੋ। ਮੈਂ ਕਿਹਾ ਮੇਰੇ ਤੋਂ ਨਹੀਂ ਖੜਾ ਹੋਣਾ, ਮੇਰੀ ਪਸਲੀਆਂ ਕਰੈਕ ਨੇ।
ਹੂੰ।
ਉਹ ਦੱਸਦਾ ਉਹ ਖੂਹ ਵਾਲੀ ਗੱਲ, ਮੇਰੇ ਪੱਟੇ ਲੱਗੇ ਸੀ, ਬੈਲਟ ਲੱਗੀ ਸੀ ਨਾਲ, ਤੇਰੀ ਕਰਦੇ ਆ ਪਸਲੀਆਂ ਦੀ ਠੀਕ।
ਤੇ ਹੋਰ ਜੀ। ਹੂੰ।
ਬਸ ਫੇਰ ਗਏ ਡਾਂਗ ਉੱਥੇ ਵੀ, ਹਾਂ ਚੌਂਕ ਚ ਲਿਆ ਕੇ ਡਾਂਗ ਫੇਰੀ।
ਉਹ ਠੀਕ ਕਰਤੇ ਨੇ?
ਫਿਰ ਕਹਿੰਦੇ ਹਾਂ ਨਹੀਂ ਗੱਡੀ ਚ ਕਹਿੰਦੇ ਉੱਠ, ਮੈਂ ਆਇਆ ਹੋਣਾ ਹੀ ਆ ਮੈਂ ਚੱਕ ਕੇ।
ਠੀਕ ਕਰਦੇ, ਠੀਕ ਕਰਦੇ। ਹੂੰ।
ਉਦੋਂ ਬਾਅਦ ਹਜ਼ਾਰ ਥਾਣੇ ਲੈ ਗਏ ਨੇ।
ਕਈ ਥਾਣੇ ਦੀ ਪੁਲਿਸ ਇਕੱਠੀ ਸੀਗੀ ਜੀ ਬਾਈ ਜੀ, ਸੁਧਾਰ ਥਾਣੇ ਲੈ ਕੇ ਗਏ ਨੇ।
ਅੱਛਾ ਜੀ। ਹਾਂਜੀ।
ਮੈਂ ਅੱਜ ਤੱਕ ਨਾ ਬਾਥਰੂਮ ਆਪਦੇ ਘਰ 'ਚ ਨਾ ਕੈਪਰੀ ਪਾ ਕੇ ਨਹੀਂ ਫਿਰਿਆ ਕਦੇ, ਬਨੈਣ ਪਾ ਕੇ। ਉੱਥੇ ਬਿਲਕੁਲ ਨੰਗਾ ਕਰ ਲੈਂਦੇ ਨੇ।
ਅੱਛਾ।
ਨੰਗਾ ਕਰਕੇ ਤੁਹਾਨੂੰ ਪਤਾ ਹੀ ਜਾਂਚ ਕੀ ਕਰਨੀ ਹੁੰਦੀ ਇਹਨਾਂ ਨੇ ਨਾ।
ਹਾਂ, ਚਲੋ।
ਤੇ ਚਲੋ ਜੀ ਅੰਦਰ ਹਵਾਲਾ ਚ ਕਰ ਦਿੰਦੇ ਨੇ ਸਾਨੂੰ ਸਾਰਿਆਂ ਨੂੰ। ਸਵੇਰੇ ਪੌਣੇ ਕੁ ਦਸ ਵਜੇ ਝੁੱਟੀ ਲਾਉਂਦੇ ਨੇ ਬਾਈ, ਝੁੱਟੀ ਲਾਉਂਦੇ ਨੇ ਪਹਿਲੀ ਮੇਰੇ ਤੇ।
ਹੂੰ। ਹੂੰ।
ਝੁੱਟੀ ਲਾਉਣ ਤੋਂ ਬਾਅਦ ਕੁਛ ਨਹੀਂ ਛੱਡਦੇ ਮੇਰਾ ਜੀ, ਬਹੁਤ ਕੁਝ ਕਰਦੇ ਨੇ ਬਾਈ ਜੀ।
ਹੂੰ।
ਉਦੋਂ ਬਾਅਦ ਚ ਨਾ ਹੁਣ ਪਹਿਲੀਆਂ ਚ ਦੱਸਿਆ ਗੱਲਾਂ ਚ ਨਾ ਕੀ ਦੱਸਣਾ ਦੁਬਾਰਾ। ਉਹ ਬੰਦੇ ਦੇ ਝੁੱਟੀ ਲਾਉਂਦੇ ਹੁੰਦੇ ਨੇ, ਮਿੰਟ ਕੁ ਬਾਅਦ 'ਚ ਬੰਦੇ ਨੂੰ ਪੁੱਛਦੇ ਕੁਛ ਦੱਸਣਾ ਤੇ ਉਹ ਤਾਂ ਪੁੱਛਦੇ ਹੁੰਦੇ ਨੇ, ਬੰਦੇ ਨੂੰ ਭਜਾਉਂਦੇ ਨੇ ਵੀ ਤੇਰਾ ਖੂਨ ਨਾ ਖੜੇ, ਗੇੜੇ ਕਢਾਉਂਦੇ ਨੇ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਅੱਛਾ ਜੀ।
ਖੂਨ ਸਹੀ ਬਾਈ ਤਿੰਨ ਮਹੀਨਿਆਂ ਬਾਅਦ ਚ ਖੂਨ ਜਿਹੜਾ ਖੜਿਆ ਸੀ, ਤਿੰਨ ਮਹੀਨਿਆਂ ਬਾਅਦ ਚ ਨੀਲ ਗਿਆ ਸੀ, ਪੈਰਾਂ 'ਚ ਰਾਹਤ ਪਈ ਸੀ, ਨਵਾਂ ਮਾਸ ਆਇਆ ਸਾਰਾ ਥੱਲੋਂ।
ਹਾਂ।
ਜਦੋਂ ਇਹ ਕੰਮ ਹੁੰਦਾ ਉਦੋਂ ਬਾਅਦ ਚ ਚਲੋ ਜੀ ਮੈਨੂੰ ਕਹਿੰਦੇ ਨੇ ਵੀ ਮੈਨੂੰ ਖੂਨ ਦੀ ਉਲਟੀ ਆ ਜਾਂਦੀ ਹੈ ਜੀ।
ਹੂੰ।
ਕਈ ਚੀਜ਼ਾਂ ਕਰਦੇ ਨੇ, ਚੱਡੇ ਖੋਲੇ, ਪੁੱਠਾ ਪਾਣੀ ਚ ਲਮਕਾਇਆ, ਨਹੁੰ ਖਿੱਚਿਆ, ਉਦੋਂ ਖੂਨ ਦੀ ਉਲਟੀ ਆਉਂਦੀ ਹੈ। ਫਿਰ ਮੈਂ ਕਹਿੰਦਾ, ਪਹਿਲਾਂ ਮੈਂ ਕਹਿੰਦਾ ਕੁਝ ਨਹੀਂ ਕਰਿਆ, ਫਿਰ ਮੈਂ ਕਹਿੰਦਾ ਉਹਨਾਂ ਨੂੰ ਲਿਖਾ ਲਓ ਜੀ ਹੁਣ ਜਿਹੜਾ ਕੋਈ ਲਿਖਾਉਣਾ।
ਹੂੰ।
ਬਜਾ ਹਟ ਜਾਂਦੇ ਨੇ, ਚਲੋ ਜੀ ਕੋਈ ਨਹੀਂ ਤਾਂ ਮੈਨੂੰ ਹਸਪਤਾਲ ਲੈ ਜਾਂਦੇ ਨੇ ਪ੍ਰਾਈਵੇਟ। ਮੇਰੇ ਤੇ ਕਿਹੜਾ ਕੋਈ ਐਫ ਆਈ ਆਰ ਸੀਗੀ ਉਹ 'ਚ, ਤਾਂ ਪ੍ਰਾਈਵੇਟ 'ਚ ਲੈ ਕੇ ਜਾਂਦੇ ਨੇ।
ਹੂੰ। ਹੂੰ।
ਮੈਨੂੰ ਹੀ ਚੱਕਿਆ ਸੀਗਾ ਜੀ ਬਿਨਾਂ ਗੱਲੋਂ ਕਤਲ ਦੇ ਪਰਚੇ।
ਫਿਰ?
ਹਾਂਜੀ ਵੈਸੇ ਹੀ ਭਗੌੜਾ ਸੀਗਾ ਮੈਂ, ਉੱਥੇ ਕੋਈ ਕਤਲ ਹੋਇਆ ਸੀਗਾ, ਕਰਾਇਆ ਕੰਮ ਬਾਈ ਜੀ।
ਹਾਂਜੀ। ਹੂੰ।
ਦੇਖੋ ਸਰਪੰਚ ਪੰਚ ਨੂੰ ਪਤਾ ਹੁੰਦਾ, ਸਾਨੂੰ ਪਤਾ ਨਾ ਵੀ ਬੰਦਾ ਪਿੰਡ ਦਾ ਚੱਕੇ, ਪੁਲਿਸ ਨੂੰ ਇਤਲਾਹ ਕਰਦੀ ਆ ਵੀ ਤੇਰੇ ਪਿੰਡ ਦਾ ਫਲਾਨਾ ਬੰਦਾ ਚੱਕਿਆ ਸੀ, ਵੀ ਦੱਸੋ ਕਿਵੇਂ ਕਰਨਾ।
ਹੂੰ। ਹਾਂਜੀ। ਹਾਂਜੀ।
ਮੈਨੂੰ ਪੁਲਿਸ ਬਿਆਲੀ ਤਰਤਾਲੀ ਦਿਨ ਕਦੇ ਕਿਤੇ ਰੱਖਦੇ ਕਦੇ ਕਿਤੇ, ਜਿਹੜੇ ਚੌਂਕੀ ਥਾਣੇ ਮੈਂ ਭਗੌੜਾ ਹੁੰਦਾ ਬਾਈ ਜੀ ਉੱਥੇ ਲੈ ਕੇ ਜਾਂਦੇ ਨੇ ਮੈਨੂੰ। ਉਹ ਮੈਨੂੰ ਵਾਪਸ ਮੋੜੀ ਜਾਂਦੇ ਨੇ ਵੀ ਇਹਦਾ ਕੀ ਪਤਾ ਮਰ ਜਾਣਾ ਇਹਨੇ।
ਹੂੰ।
ਪਹਿਲੀ ਰਾਤ ਮਿੱਠੂ ਬਾਈ, ਪਹਿਲੀ ਰਾਤ ਬਾਈ ਉਹ ਜਿਉਂਦਾ ਹਲੇ ਵੀ ਲਾਂਗਰੀ
ਹੂੰ।
ਸੁਧਾਰ ਸੀਗਾ ਉਹ ਲਾਂਗਰੀ ਹਲੇ ਵੀ ਜਿਉਂਦਾ। ਉਹਦੇ ਮੇਰੇ ਭੂਆ ਦੇ ਮੁੰਡੇ ਦਾ ਰਿਸ਼ਤਾ ਕਰਾਇਆ ਹੁੰਦਾ, ਉਹ ਮੈਨੂੰ ਦੱਸਦਾ ਐ ਕਰਕੇ ਉਹਦੀ ਉਹਦੇ ਘਰੇ ਮੈਨੂੰ ਰਾਤ ਰੱਖਦੇ ਨੇ। ਪੁਲਿਸ ਨੂੰ ਦਸ ਹਜ਼ਾਰ ਰੁਪਏ ਦੇ ਰਾਤ ਦਾ, ਜੇ ਕੋਈ ਨਾ ਸਾਡੇ ਥਾਣੇ ਮਰਿਆ ਸਾਨੂੰ ਤੁਹਾਡੇ ਵਰਗੇ ਪੱਤਰਕਾਰ ਵਰਗੇ ਜਵਾਬ ਕੀ ਦੇਵਾਂਗੇ ਨਾ ਵੀ ਇੱਥੇ ਤੁਹਾਡੇ ਮਰ ਗਿਆ, ਕੋਈ ਕਲੇਮ ਲਾ ਦਾਂਗੇ, ਕੋਈ ਹੋਰ ਗੱਲ ਕਹਿ ਦਾਂਗੇ ਕਿਵੇਂ ਮਰਿਆ ਕੁਝ ਵੀ ਹੈ ਨਾ।
ਹੂੰ।
ਉਹ ਬੰਦਾ ਹਲੇ ਵੀ ਜਿਉਂਦਾ ਬਾਈ, ਹੁਣ ਮੂਹਰੇ ਦੀ ਗੱਲ ਆ।
ਪੁਲਿਸ ਵਾਲੇ ਵੀ ਆਦੀ ਜਾਨ ਬਚਾਉਂਦੇ, ਨੌਕਰੀ ਬਚਾਉਂਦੇ ਆ।
ਹਾਂਜੀ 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 ਬਾਈ, ਉਹ ਪੁਲਿਸ ਦੇ ਭੂਆ ਦੇ ਮੁੰਡੇ ਨੂੰ ਫੋਨ ਲਾਉਂਦੇ ਨੇ, ਪੁਲਿਸ ਵਾਲੇ ਭੂਆ ਦੇ ਮੁੰਡੇ ਨੂੰ ਫੋਨ ਲਾਉਂਦੇ ਨੇ, ਟੋਨੀ ਤੇਰੀ ਯਾਰ ਮਾਮੇ ਦਾ ਮੁੰਡਾ ਕਹਿੰਦੇ ਚੱਕਿਆ ਹੋਇਆ ਸੀ ਪੁਲਿਸ ਨੇ, ਸਾਡੇ ਕੋਲ ਰਾਤ ਰੱਖਿਆ, ਕਿਵੇਂ ਕਰੀਏ? ਮਾਮੀ ਬਚਣਾ ਨਹੀਂ ਚਾਹੀਦਾ, ਜਿੰਨਾ ਮਰਜ਼ੀ ਪੈਸਾ ਲੱਗ ਜਾਵੇ। ਬਾਈ ਜੀ ਮੇਰੀ ਭੂਆ ਦਾ ਮੁੰਡਾ ਕਹਿੰਦਾ ਬਗਲੋਲ ਜਿਹਾ ਜਿਉਂਦਾ ਹੈਗਾ ਜੇ ਫੁੱਟ ਦਾ, ਉਹ ਕਾਰਨ ਕੀ ਫੌਜ ਉਹਨਾਂ ਨੇ ਭੂਆ ਦੇ ਫੁੱਫੜ ਜੀ ਨਾਲ ਨਾਲ ਲੱਗਦੀ ਹੁੰਦੀ ਸੀ ਬਾਈ ਕਿਸੇ ਦੇ ਨਾਲ। ਮੈਨੂੰ ਸੱਦ ਲਿਆ, ਰਤੋਵਾਲ ਦਾ ਫੋੜ ਸੀਗਾ, ਉਹਦੇ ਨਾਲ ਲੜਾਈ ਹੋ ਗਈ ਹੈਗਾ ਹੁਣ ਵੀ ਵਧੀਆ ਨਾਂ ਉਸ ਮੁੰਡੇ ਦਾ, ਭੂਆ ਦੇ ਮੁੰਡੇ ਨਾਲ ਲੜ ਪਿਆ ਹੋਣਾ ਬਾਈ। ਮੈਂ ਗਿਆ, ਚਲੋ ਉਹ ਟਿਕ ਗਏ। ਭੂਆ ਮੈਨੂੰ ਕਹਿੰਦੀ ਪੁੱਤ ਇਹਦੇ ਨਾਲ ਲੱਗਦੇ ਨੇ ਖਾਸੇ, ਤੂੰ ਥੋੜੇ ਦਿਨ ਇੱਥੇ ਰਹਿ। ਮੈਂ ਐਡਾ ਹੋ ਗਿਆ ਜੀ ਕਦੇ ਭੂਆ ਦੇ ਪਿੰਡ ਗਿਆ ਨਹੀਂ ਸੀ, ਰਹਿਣਾ ਤਾਂ ਦੂਰ ਦੀ ਗੱਲ ਆ, ਉਹਨਾਂ ਦੇ ਕਿਸੇ ਦੇ ਰਿਹਾ। ਮੈਨੂੰ ਫੁੱਫੜ ਗੱਲ ਕਰਨ ਲੱਗ ਗਿਆ ਸਾਹਮਣੇ ਫੌਜੀ ਸੀ, ਕਹਿੰਦਾ ਐ ਮੈਨੂੰ ਛੱਬੀ ਸਾਲ ਪਹਿਲਾਂ ਮੇਰੇ ਕਹੀ ਮਾਰੀ ਆ ਕਰਿਆ। ਚਲੋ ਜੀ ਉਹਦੇ ਕਰਕੇ ਉਹਦਾ ਕਾਂਡ ਕਰਤਾ।
ਹੂੰ।
ਮੈਂ ਚਲੋ ਆਪਣੀ ਸੀਗੀ ਲੀਡਰਾਂ ਬਈ, ਪੁਲਿਸ ਨੂੰ ਚੱਕ ਲਵਾਤਾ, ਮੈਨੂੰ ਚੱਕਿਆ ਨਾ ਪੁਲਿਸ ਨੇ। ਆਪਦੀ ਹੀ ਕਹਿੰਦੇ ਨੇ, ਇਹੀ ਕਹਿੰਦੇ ਪੁਲਿਸ ਨੂੰ ਕਿ ਤੁਸੀਂ ਚੱਕਦੇ ਕਾਹਦੇ ਨਹੀਂ, ਜਿਹਨਾਂ ਦੀ ਖਾਤਰ ਕਰਿਆ ਹੋਵੇ ਬਾਈ। ਵਿੱਚ ਭੂਆ ਦਾ ਮੁੰਡਾ, ਉਹ ਕਾਰਨ ਕੀ ਕਾਰਨ ਤੁਹਾਨੂੰ ਦੱਸਦਾ, ਫੁੱਫੜ ਦੇ ਮਾਰਨ ਲੱਗਿਆ।
ਇਹ ਇਹ- ਇਹ- ਬਾਈ ਇਹ ਵੀਰਾ। ਹਾਂ।
ਫੁੱਫੜ ਚਲੋ ਮਾੜੀ ਮੋਟੀ ਉਹ ਪੀ ਲੈਂਦਾ ਸੀ ਨਾ ਕਿਸੇ ਤਰੀਕੇ ਨਾਲ, ਪਿਓ ਆ ਫਿਰ ਵੀ ਹੈ ਨਾ, ਇੰਨਾ ਨਹੀਂ। ਫੁੱਫੜ ਦੇ ਗੜਾਸੀ ਮਾਰਨ ਲੱਗਿਆ, ਮੈਂ ਖੋ ਕੇ ਉਹਦੀ ਮਾਰਤੀ ਵੱਡੇ ਦੇ, ਉਹਦੇ ਟੱਕ ਲੱਗੇ, ਪਤਾ ਨਹੀਂ ਉਹ ਖਿੱਚ ਕੱਢਦਾ ਸੀ ਸਾਲਾ, ਪਰ ਆਪਦਾ ਨਹੀਂ ਸਮਝਿਆ, ਮੈਂ ਉਹਨਾਂ ਦੀ ਖਾਤਰ ਗਿਆ ਸੀਗਾ ਬਈ, ਦੇਖ ਲਓ।
ਚੀਜ਼ਾਂ ਦੇ ਵੀਰੇ ਪਤਾ ਨਹੀਂ ਇੱਥੇ।
ਬਈ ਆਪਦਾ ਕੋਈ ਨਹੀਂ ਬਣਦਾ, ਦੂਜਿਆਂ ਨੇ ਤਾਂ ਕੀ ਬਣਨਾ, ਜਿਹਨਾਂ ਦੀ ਖਾਤਰ ਆਪਾਂ ਲੜਦੇ ਆ ਜੇਲ੍ਹਾਂ ਜਾਂਦਾ ਬਈ, ਕੋਈ ਮੁਲਾਕਾਤ ਨਹੀਂ ਇਹਦਾ।
ਸਹੀ ਗੱਲ ਆ।
ਮਿੱਠੂ ਬਾਈ ਨੂੰ ਵੀ ਪੁੱਛ ਲਾ ਬਈ, ਹੈਨਾ।
ਸਹੀ ਗੱਲ ਆ ਬਾਈ।
ਮਿੱਠੂ ਬਾਈ ਦੱਸ ਤੈਨੂੰ ਤੈਨੂੰ ਜਦੋਂ ਲੋੜ ਸੀ ਕਿੰਨੇ ਅਗਲੇ ਪੁੱਛਿਆ ਬਾਈ?
ਬਾਈ ਇਹ ਗੱਲਾਂ ਗੱਲਾਂ ਇਹ ਗੱਲਾਂ ਇਹ ਗੱਲਾਂ ਬਾਈ ਦੀ ਬਹੁਤ ਵੱਡੀ ਗੱਲ ਕਰੀ।
ਦੂਸਰੀ ਗੱਲ, ਉਦੋਂ ਸਾਨੂੰ ਜੇਲ੍ਹ ਨਹੀਂ ਹੁੰਦੀ, ਸਾਡੀ ਫੈਮਿਲੀ ਨੂੰ ਹੁੰਦੀ ਆ, ਜਿਹੜੇ ਸਾਡੇ ਮਗਰੋਂ ਫਿਰਦੇ ਨੇ, ਮਿਹਨਤ ਕਰਦੇ ਨੇ, ਕਦੇ ਕਿਸੇ ਦੀ ਕਦੇ ਕਿਸੇ ਦੀ, ਜਿਨ੍ਹਾਂ ਨੇ ਕਿਸੇ ਦਾ ਪਿੱਠ ਨਹੀਂ ਦੇਖਣੀ ਉਹਦੀ, ਉਹ ਮੂੰਹ ਦੇਖਣਾ ਪੈਂਦਾ ਉਹਨਾਂ ਨੂੰ। ਸਾਡਾ ਤਾਂ ਕੋਈ ਨਹੀਂ, ਅਸੀਂ ਆਰਾਮ ਨਾਲ ਬੈਠੇ ਹੁੰਦੇ ਉੱਥੇ।
ਉਹ ਬੰਦਰਾਂ ਨਾਲ ਬੈਠਾ ਉੱਧਰ ਉਹ
ਹਾਂਜੀ, ਜੇਲ੍ਹ ਸਾਡੇ ਪਰਿਵਾਰ ਨੂੰ ਹੁੰਦੀ ਆ, ਸਾਨੂੰ ਨਹੀਂ।
ਦੁਖੀ ਸਾਡਾ ਪਰਿਵਾਰ ਕਿੰਨੀ ਬਾਈ।
ਬਿਲਕੁਲ ਜੀ।